ਕੋਈ ਇੱਕ ਵਾਰੇ, ਕੋਈ ਦੋ ਵਾਰੇ,
ਕੋਈ ਇੱਕ ਵਾਰੇ ਕੋਈ।
Sarbans Daniya Ve, ਦੇਣਾ ਕੌਣ ਦੇਊਗਾ ਤੇਰਾ?
Sarbans Daniya Ve, ਦੇਣਾ ਕੌਣ ਦੇਊਗਾ ਤੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ?
ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ।
ਉਹ ਸੱਤ ਵਾਰ ਕੇ ਕਹਿਣਾ, ਸੱਤ ਵਾਰ ਕੇ ਕਹਿਣਾ, ਭਾਣਾ ਮਿੱਠਾ ਲਾਗੇ ਤੇਰਾ। Sarbans Daniya Ve, ਦੇਣਾ ਕੌਣ ਦੇਊਗਾ ਤੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ?
ਗੁਰੂ ਜੀ ਕਹਿੰਦੇ ਪੰਡਤਾਂ ਨੂੰ ਦੱਖਣਾ ਮੰਗਦੀ ਗੁਰੀ ਮਰੀਦੀ, ਕੋਈ ਹੈ ਸਿੱਖ ਸੰਗਤ ਵਿੱਚੋਂ ਜਿਸਨੇ ਹੋਵੇ ਮੌਤ ਖਰੀਦੀ, ਤੁਹਾਡੇ ਵੱਡ ਵਡੇਰੇ ਨੂੰ ਧਰਮ ਲਈ ਦੇਣੀ ਪਊ ਸ਼ਹੀਦੀ।
ਬਾਲ ਗੁਰੂ ਗੋਬਿੰਦ ਬੋਲ ਪਏ, ਬਾਲ ਗੁਰੂ ਗੋਬਿੰਦ ਬੋਲ ਪਏ, ਸਾਥੋਂ ਵੱਡਾ ਕੌਣ ਵਡੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ?
ਇਤਿਹਾਸ ਬਦਲਣੇ ਨੂੰ ਇੱਕ ਦਿਨ ਆਈ ਨਵੀਂ ਵਿਸਾਖੀ, ਆਵਾਜ਼ ਖੜਕਦੀ ਵਿੱਚ ਗੁਰੂ ਨੇ ਸਭ ਨੂੰ ਇਹ ਗੱਲ ਆਖੀ, ਮੈਨੂੰ ਇੱਕ ਸੀਸ ਚਾਹੀਦਾ ਏ, ਮੇਰੀ ਤਲਵਾਰ ਬੜੀ ਏ ਪਿਆਸੀ।
ਪੰਜ ਪਿਆਰੇ ਸੱਦ ਲਏ, ਪੰਜ ਪਿਆਰੇ ਸੱਦ ਲਏ, ਪੰਜਾਬ ਚ ਕੀਤਾ ਆਪ ਬਸੇਰਾ। Sarbans Daniya Ve, ਦੇਣਾ ਕੌਣ ਦੇਊਗਾ ਤੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ?
ਸਦਾ ਵਾਹਿਗੁਰੂ ਵਾਹਿਗੁਰੂ ਜਾਪ ਕਰੀਏ, ਸਦਾ ਵਾਹਿਗੁਰੂ ਵਾਹਿਗੁਰੂ ਜਾਪ ਕਰੀਏ, ਸੱਚਾ ਵਾਹਿਗੁਰੂ ਰਹਿੰਦਾ ਏ ਸਾਥ ਭਾਈ। ਚਰਨ ਬਾਬੇ ਦੇ ਕਦੇ ਵਿਸਾਰੀਏ ਨਾ, ਸਦਾ ਰੱਖੀਏ ਨਾਲ ਖਿਆਲ ਭਾਈ। ਕਲੂ ਕਾਲ ਪਹਿਰਾ ਗੁਰਾਂ ਦਾ ਏ, ਰੂਪ ਧਾਰਿਆ ਆਪ ਅਕਾਲ ਭਾਈ। ਜਿਹਦੀ ਕਿਤੇ ਮੁਰਾਦ ਨਾ ਹੋਵੇ ਪੂਰੀ, ਪੂਰਾ ਵਾਹਿਗੁਰੂ ਕਰੇ ਸਵਾਲ ਭਾਈ। ਮਰ ਜਾਣਾ ਮਨਾਵੇ ਗੁਰੂ ਦੀ ਸਿੱਖੀ ਬੜੀ ਨਿਆਰੀ,
ਮਰ ਜਾਣੇ ਮਨਾਵੇ, ਗੁਰੂ ਦੀ ਸਿੱਖੀ ਬੜੀ ਨਿਆਰੀ।
ਉਹ ਸਿਰ ਕੱਟਦਾ ਕੱਟ ਜਾਵੇ, ਸਿੱਖ ਦੀ ਕਾਇਮ ਰਹੇ ਸਰਦਾਰੀ।
ਉਹ ਸਿਰ ਕੱਟਦਾ ਕੱਟ ਜਾਵੇ, ਸਿੱਖੀ ਦੀ ਕਾਇਮ ਰਹੇ ਸਰਦਾਰੀ।
ਉਹ ਮੇਰੇ
ਮੈਨੂੰ ਸਿੱਖ ਪਿਆਰਾ ਨੀ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਮੈਨੂੰ ਸਿੱਖ ਪਿਆਰਾ ਨੀ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਦੁਨੀਆ ਦੇ ਤਖਤੇ ਤੇ, ਦੁਨੀਆ ਦੇ ਤਖਤੇ ਤੇ ਵੱਖਰਾ ਸਿੰਘ ਤੁਸੀਂ ਕਾ ਮੇਰਾ। Sarbans Daniya Ve, ਦੇਣਾ ਕੌਣ ਦੇਊਗਾ ਤੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ? Sarbans Daniya Ve, ਦੇਣਾ ਕੌਣ ਦੇਊਗਾ ਤੇਰਾ?